ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਕਿ ਜੋ ਸੁਖਬੀਰ badal ਨੇ ਅੰਮ੍ਰਿਤਪਾਲ ਸਿੰਘ ਦੇ ਸਮਰਥਨ ਦੇ ਵਿੱਚ ਇੱਕ ਵੱਡਾ ਬਿਆਨ ਦਿੱਤਾ, ਉਸ ਬਿਆਨ ਦੀ ਵੀ ਆਪਾਂ ਗੱਲ ਜ਼ਰੂਰ ਕਰਾਂਗੇ ਤੇ ਉਸ ਬਿਆਨ ਤੋਂ ਬਾਅਦ ਕੀ ਹੁਣ ਇਹ ਸਮਝਿਆ ਜਾਏ ਕਿ ਹੁਣ ਪੂਰਾ ਅਕਾਲੀ ਦਲ ਹੈ ਜਿਹੜਾ ਉਹ ਅੰਮ੍ਰਿਤਪਾਲ ਸਿੰਘ ਦੇ ਪਿੱਛੇ ਖੜਾ ਹੋਵੇਗਾ, ਸਮਰਥਨ ਦੇ ਵਿੱਚ ਨਜ਼ਰ ਆਏਗਾ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਬੜਾ ਇੱਕ ਬਰੀਕੀ ਵਾਲਾ ਪੁਆਇੰਟ ਹੈ ਜਿਹੜਾ ਸੁਖਬੀਰ badal ਨੇ ਵੀ ਸਮਰਥਨ ਦਾ ਲੱਭਿਆ। ਪਹਿਲਾਂ ਤਾਂ ਮੈਂ ਇਹ ਦੱਸਾਂ ਕਿ ਜਦੋਂ ਤੋਂ ਅੰਮ੍ਰਿਤਪਾਲ ਸਿੰਘ ਚੋਣਾਂ 'ਚ ਖੜੇ ਹੋਏ ਨੇ, ਅਕਾਲੀ ਦਲ ਨੇ ਖਡੂਰ ਸਾਹਿਬ ਦੇ ਵਿੱਚ ਅੰਮ੍ਰਿਤਪਾਲ ਸਿੰਘ ਦਾ ਸਮਰਥਨ ਨਾ ਕਰਨ ਦਾ ਫੈਸਲਾ ਕੀਤਾ ਸੀ। ਸੁਖਬੀਰ badal ਵੀ ਹਰ ਮੰਚ ਤੇ ਅੰਮ੍ਰਿਤਪਾਲ ਦਾ ਵਿਰੋਧ ਕਰਦੇ ਰਹੇ, ਆਰਐਸਐਸ ਨਾਲ ਵੀ ਉਹਨਾਂ ਨੂੰ ਜੋੜਿਆ ਗਿਆ ਅੰਮ੍ਰਿਤਪਾਲ ਸਿੰਘ ਨੂੰ, ਔਰ ਅੰਮ੍ਰਿਤਪਾਲ ਸਿੰਘ ਦੇ ਪਿਛੋਕੜ ਤੇ ਵੀ ਸੁਖਬੀਰ ਸਿੰਘ badal ਨੇ ਸਵਾਲ ਚੱਕੇ। ਵਿਰਸਾ ਸਿੰਘ ਵਲਟੋਹਾ ਨੇ ਲਗਾਤਾਰ ਅੰਮ੍ਰਿਤਪਾਲ ਸਿੰਘ ਦੇ ਪਿਛੋਕੜ ਤੇ ਆਰਐਸਐਸ ਨਾਲ ਸੰਬੰਧਾਂ ਤੇ ਇਲਜ਼ਾਮ ਲਗਾਏ। ਹਾਲਾਂਕਿ ਵਿਰਸਾ ਸਿੰਘ ਵਲਟੋਹਾ ਉਹਨਾਂ ਦੀ ਵੀ ਜ਼ਮਾਨਤ ਜ਼ਬਤ ਹੋਈ ਤੇ ਸ਼੍ਰੀ ਖਡੂਰ ਸਾਹਿਬ ਵਿਖੇ ਵਿਰਸਾ ਸਿੰਘ ਵਲਟੋਹਾ ਪੰਜਵੇਂ ਨੰਬਰ ਤੇ ਆਏ। ਹੁਣ ਜਿਹੜੇ ਖੁਲਾਸੇ ਅਕਾਲੀ ਦਲ 'ਚ ਹੋ ਰਹੇ ਨੇ, ਚਰਨਜੀਤ ਬਰਾੜ ਵਰਗੇ ਲੀਡਰ ਚਿੱਠੀ ਲਿਖਦੇ ਨੇ, ਇੰਟਰਵਿਊ 'ਚ ਕਹਿੰਦੇ ਨੇ ਕਿ ਅਸੀਂ ਤਾਂ ਕਿਹਾ ਸੀ ਕਿ ਸਮਰਥਨ ਕਰ ਦੇਣਾ ਚਾਹੀਦਾ ਅੰਮ੍ਰਿਤਪਾਲ ਸਿੰਘ ਦਾ, ਸਰਬਜੀਤ ਸਿੰਘ ਦਾ। ਹਾਲਾਂਕਿ ਸੁਖਬੀਰ badal 1 ਜੂਨ ਔਰ ਜੂਨ ਦਾ ਮਹੀਨਾ ਪੰਜਾਬੀਆਂ ਨੂੰ ਯਾਦ ਕਰਾਉਂਦੇ ਰਹੇ, ਇਹ ਕਹਿੰਦੇ ਰਹੇ ਕਿ ਜਿਸ congress ਨੇ 84 ਕੀਤੀ, ਆਪਰੇਸ਼ਨ ਬਲੂ ਸਟਾਰ ਕੀਤਾ, ਅਸੀਂ ਜੂਨ ਮਹੀਨੇ ਉਸ ਨੂੰ ਵੋਟ ਕਿਉਂ ਪਾਉਣੀ ਹੈ, ਵੋਟਾਂ ਵਾਲੇ ਦਿਨ ਤੁਸੀਂ 1 ਜੂਨ ਨੂੰ ਯਾਦ ਰੱਖਿਓ। ਪਰ ਇਸ ਸਭ ਦੇ ਬਾਵਜੂਦ ਸ਼੍ਰੋਮਣੀ ਅਕਾਲੀ ਦਲ ਕਿਉਂਕਿ ਨਾ ਸਰਬਜੀਤ ਦਾ ਸਮਰਥਨ ਕੀਤਾ, ਨਾ ਅੰਮ੍ਰਿਤਪਾਲ ਸਿੰਘ ਦਾ ਸਮਰਥਨ ਕੀਤਾ, ਚੋਣਾਂ 'ਚ ਆਪਣੇ ਉਮੀਦਵਾਰ ਖੜੇ ਕੀਤੇ, ਪਰ ਜਿੱਤਿਆ ਨਹੀਂ ਅਕਾਲੀ ਦਲ। ਹੁਣ ਅਕਾਲੀ ਦਲ ਦੇ ਵਿੱਚ ਚੋਣਾਂ ਤੋਂ ਬਾਅਦ ਫਿਰ ਇਹ ਸਵਾਲ ਖੜਾ ਹੋ ਗਿਆ ਕਿ ਅੰਮ੍ਰਿਤਪਾਲ ਸਿੰਘ ਔਰ ਸਰਬਜੀਤ ਸਿੰਘ ਦਾ ਸਮਰਥਨ ਕੀਤਾ ਹੁੰਦਾ ਤੇ ਅੱਜ ਅਕਾਲੀ ਦਲ ਦੀ 10 ਹਲਕਿਆਂ 'ਚ ਜ਼ਮਾਨਤ ਜ਼ਬਤ ਨਹੀਂ ਸੀ ਹੋਣੀ। ਹਾਲਾਂਕਿ ਉਹਨਾਂ ਦਿਨਾਂ ਦੇ ਵਿੱਚ ਮੈਂ ਵੀ ਕਹਿ ਰਿਹਾ ਸੀ, ਅਕਾਲੀ ਦਲ ਦੇ ਕੁਝ ਲੀਡਰਾਂ ਦਾ ਇਹ ਮੰਨਣਾ ਹੈ ਕਿ ਕੇਂਦਰੀ ਏਜੰਸੀਆਂ ਜਾਂ ਭਾਜਪਾ ਦੀ ਸਰਕਾਰ ਇਹ ਚਾਹੁੰਦੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੋਵੇ, ਇਸ ਕਰਕੇ ਜਿਹੜੇ ਹੋਰ ਲੀਡਰ ਇਸ ਤਰ੍ਹਾਂ ਦੇ ਖੜੇ ਹੋਏ ਅੰਮ੍ਰਿਤਪਾਲ ਸਿੰਘ ਜਾਂ ਸਰਬਜੀਤ ਸਿੰਘ, ਉਹ ਕਿਤੇ ਨਾ ਕਿਤੇ ਉਹਨਾਂ ਨੂੰ ਲੁਕਵਾਂ ਥਾਪੜਾ ਸੀ, ਲੁਕਵੀਂ ਹਮਾਇਤ ਸੀ ਕਿ ਇਹ ਲੋਕ ਪੰਥਕ ਚਿਹਰੇ ਦੇ ਤੌਰ ਤੇ ਅਗਰ ਅੱਗੇ ਵਧਦੇ ਨੇ ਤੇ ਅਕਾਲੀ ਦਲ ਨੂੰ ਨੁਕਸਾਨ ਹੋਊਗਾ। ਸੋ ਅਕਾਲੀ ਦਲ ਦੇ ਜਿਹੜੇ ਲੀਡਰ ਇਹ ਗੱਲਾਂ ਕਰਦੇ ਸੀ ਚੋਣਾਂ ਤੋਂ ਪਹਿਲਾਂ ਜਾਂ ਹੁਣ ਵੀ ਕਰਦੇ ਨੇ, ਅਗਰ ਅੰਮ੍ਰਿਤਪਾਲ ਸਿੰਘ ਔਰ ਸਰਬਜੀਤ ਸਿੰਘ ਨੂੰ ਜਿਤਾਉਣ ਲਈ ਜਾਂ ਤਕੜੇ ਕਰਨ ਲਈ ਕਿਸੇ ਦਾ ਲੁਕਵਾਂ ਥਾਪੜਾ ਸੀ ਤੇ ਫਿਰ ਅਕਾਲੀ ਦਲ ਨੂੰ ਤਾਂ ਚਾਹੀਦਾ ਸੀ ਕਿ ਉਹ ਅੱਗੇ ਆ ਕੇ ਅੰਮ੍ਰਿਤਪਾਲ ਸਿੰਘ ਔਰ ਸਰਬਜੀਤ ਸਿੰਘ ਉਹਨਾਂ ਦੇ ਖੜ ਜਾਂਦਾ ਵੀ ਅਸੀਂ ਵੀ ਇਹਨਾਂ ਨੂੰ ਸਮਰਥਨ ਕਰਦੇ ਹਾਂ, ਤਾਂ ਕਿ ਜਿਹੜੇ ਲੋਕ ਇਹਨਾਂ ਨੂੰ ਤਕੜੇ ਕਰਕੇ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਚਾਹੁੰਦੇ ਸੀ, ਉਹ ਲੋਕ ਹੈਰਾਨ ਹੋ ਜਾਂਦੇ ਵੀ ਅਕਾਲੀ ਦਲ ਤਾਂ ਇਹਨਾਂ ਦਾ ਵੀ ਸਮਰਥਨ ਕਰ ਗਿਆ। ਕਿਉਂ? ਕਿਉਂਕਿ ਚੋਣਾਂ ਤੋਂ ਪਹਿਲਾਂ ਵੀ ਭਾਵੇਂ NSA ਦੀ ਗੱਲ ਹੈ, ਬੰਦੀ ਸਿੰਘਾਂ ਦੀ ਗੱਲ ਹੈ, ਅਕਾਲੀ ਦਲ ਲਗਾਤਾਰ ਇਸ ਹੱਕ 'ਚ ਰਿਹਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਅੰਮ੍ਰਿਤਪਾਲ ਸਿੰਘ ਔਰ ਇਹਦੇ ਬਾਕੀ ਸਾਥੀਆਂ ਦੇ ਉੱਤੇ ਜਿਹੜਾ NSA ਲੱਗਿਆ ਉਹਦਾ ਵਿਰੋਧ ਕਰਦੀ ਰਹੀ ਹੈ। ਸੋ ਹੁਣ ਜਦੋਂ ਚੋਣਾਂ ਤੋਂ ਬਾਅਦ ਵੀ ਇਸ ਗੱਲ ਦਾ ਅਕਾਲੀ ਦਲ 'ਚ ਆਵਾਜ਼ ਆ ਰਹੀ ਹੈ ਕਿ ਅਸੀਂ ਉਹ ਗਲਤ ਫੈਸਲਾ ਕੀਤਾ, ਸਾਨੂੰ ਮੁੜ ਵਿਚਾਰ ਕਰਨਾ ਚਾਹੀਦਾ ਸੀ। ਸੋ ਮੈਨੂੰ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਜਿਹੜੀਆਂ ਹੁਣ ਆਵਾਜ਼ਾਂ ਉੱਠ ਰਹੀਆਂ ਨੇ ਜਾਂ ਭਵਿੱਖ 'ਚ ਸ਼੍ਰੋਮਣੀ ਅਕਾਲੀ ਦਲ ਨੂੰ ਲਹਿ 'ਚ ਲਿਆਉਣ ਲਈ ਇੱਕ ਵਾਰ ਫਿਰ ਇਹਨਾਂ ਮੁੱਦਿਆਂ ਦੇ ਆਲੇ ਦੁਆਲੇ ਆਪਣੀ ਸਰਗਰਮੀ ਵਧਾਈ ਹੈ। ਔਰ ਅੰਮ੍ਰਿਤਪਾਲ ਸਿੰਘ ਤੇ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਤਾਜ਼ਾ ਬਿਆਨ ਹੈ ਉਹ ਇਹ ਹੈ, ਮੈਂ ਉਹ ਬਿਆਨ ਹੀ ਪੜ੍ਹ ਕੇ ਸੁਣਾਉਣਾ, ਸੁਖਬੀਰ ਸਿੰਘ ਬਾਦਲ ਦਾ ਛੋਟਾ ਜਿਹਾ ਬਿਆਨ ਹੈ, ਉਹ ਬੜਾ ਮਹੱਤਵਪੂਰਨ ਹੈ। ਉਹ ਕਹਿੰਦੇ, ਮੈਂ ਤੇ ਮੇਰੀ ਪਾਰਟੀ ਭਾਈ ਅੰਮ੍ਰਿਤਪਾਲ ਸਿੰਘ ਵਿਰੁੱਧ NSA ਦੇ ਵਾਧੇ ਦਾ ਸਖਤ ਵਿਰੋਧ ਕਰਦੇ ਹਾਂ। ਹਾਲਾਂਕਿ ਹਜੇ ਤੱਕ ਇਹ ਸਪਸ਼ਟ ਨਹੀਂ ਹੈ ਕਿ ਕੀ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਖਿਲਾਫ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਹੁਣ ਸਜ਼ਾ 'ਚ ਵਾਧਾ ਜਿਹੜਾ ਉਹ ਅਗਲੇ ਸਾਲ ਤੱਕ ਕਰ ਦਿੱਤਾ ਗਿਆ ਜਾਂ ਇਹ ਜੁਲਾਈ ਤੱਕ ਹੀ ਵਾਧਾ ਜਿਹੜਾ ਅਪ੍ਰੈਲ 'ਚ ਜਾਂ ਕੁਝ ਸਮਾਂ ਪਹਿਲਾਂ ਕੀਤਾ ਗਿਆ ਸੀ। ਇਹਦੇ ਤੇ ਸਪਸ਼ਟਤਾ ਨਹੀਂ ਹੈ, ਮੀਡੀਆ ਦੇ ਵਿੱਚ ਇਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ। ਹੁਣ ਕਹਿੰਦੇ, ਮੈਂ ਅਤੇ ਮੇਰੀ ਪਾਰਟੀ ਭਾਈ ਅੰਮ੍ਰਿਤਪਾਲ ਸਿੰਘ ਵਿਰੁੱਧ NSA ਦੇ ਵਾਧੇ ਦਾ ਸਖਤ ਵਿਰੋਧ ਕਰਦੇ ਹਾਂ ਕਿਉਂਕਿ ਇਹ ਸੰਵਿਧਾਨ ਅਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਭਗਵੰਤ ਮਾਨ ਦੇ ਇਸ ਫੈਸਲੇ ਨੇ ਉਸ ਦਾ ਸਿੱਖ ਅਤੇ ਪੰਜਾਬ ਵਿਰੋਧੀ ਚਿਹਰਾ ਪੂਰੀ ਤਰ੍ਹਾਂ ਬੇਨਕਾਬ ਕਰ ਦਿੱਤਾ ਹੈ ਅਤੇ ਦਿਖਾਇਆ ਹੈ ਕਿ ਉਹ ਕਿਵੇਂ ਦਿੱਲੀ ਦੇ ਇਸ਼ਾਰਿਆਂ ਤੇ ਨੱਚਦਾ ਹੈ। ਭਾਈ ਅੰਮ੍ਰਿਤਪਾਲ ਸਿੰਘ ਨਾਲ ਵਿਚਾਰਧਾਰਾ ਦੇ ਸਾਡੇ ਮਤਭੇਦ ਹੋਣ ਦੇ ਬਾਵਜੂਦ ਅਸੀਂ ਉਹਨਾਂ ਨੂੰ ਜਾਂ ਕਿਸੇ ਹੋਰ ਦੇ ਵਿਰੁੱਧ ਜ਼ਬਰ ਅਤੇ ਬੇਇਨਸਾਫੀ ਦਾ ਵਿਰੋਧ ਕਰਾਂਗੇ ਅਤੇ ਸਾਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਹੈ ਕਿ ਸਾਨੂੰ ਇਸ ਦੀ ਸਿਆਸੀ ਕੀਮਤ ਚੁਕਾਉਣੀ ਪਵੇ। ਇਹ ਉਹ ਸਿਧਾਂਤ ਹਨ ਜੋ ਸਾਡੇ ਮਹਾਨ ਗੁਰੂ ਸਾਹਿਬਾਨਾਂ ਨੇ ਸਾਨੂੰ ਸਿਖਾਏ ਨੇ। ਮੈਂ ਇਹਨਾਂ ਅਸੂਲਾਂ ਤੋਂ ਪਿੱਛੇ ਨਹੀਂ ਹਟਾਂਗਾ। ਸ਼੍ਰੋਮਣੀ ਅਕਾਲੀ ਦਲ ਸੂਬੇ 'ਚ ਅਮਨ, ਸ਼ਾਂਤੀ ਅਤੇ ਭਾਈਚਾਰਕ ਸਾਂਝ ਦੇ ਮਾਹੌਲ ਲਈ ਪੂਰੀ ਤਰ੍ਹਾਂ ਵਚਨਬੱਧ ਹੈ ਅਤੇ ਇਸ ਨੂੰ ਬਰਕਰਾਰ ਰੱਖਣ ਦੇ ਯਤਨਾਂ ਦੀ ਅਗਵਾਈ ਕਰਦਾ ਰਹੇਗਾ। ਸ਼ਾਂਤੀ ਅਤੇ ਫਿਰਕੂ ਸਦਭਾਵਨਾ ਤੋਂ ਬਿਨਾਂ ਕੋਈ ਤਰੱਕੀ ਅਤੇ ਖੁਸ਼ਹਾਲੀ ਨਹੀਂ ਹੋ ਸਕਦੀ ਅਤੇ ਸਾਡੀ ਪਾਰਟੀ ਇਸ ਸੰਬੰਧੀ ਆਪਣੀ ਜ਼ਿੰਮੇਵਾਰੀ ਤੋਂ ਪਿੱਛੇ ਨਹੀਂ ਹਟੇਗੀ। ਇਸ ਦੇ ਨਾਲ ਹੀ ਅਸੀਂ NSA ਅਤੇ ਯੂਆਪਾ ਵਰਗੇ ਦਮਨਕਾਰੀ ਕਾਲੇ ਕਾਨੂੰਨਾਂ ਦਾ ਵੀ ਸਖਤ ਵਿਰੋਧ ਕਰਦੇ ਹਾਂ ਤੇ ਇਹ ਕਾਲੇ ਕਾਨੂੰਨ ਅਸਵੀਕਾਰ ਕਰਨ ਯੋਗ ਹਨ। ਸੋ ਹੁਣ ਸੁਖਬੀਰ ਸਿੰਘ ਬਾਦਲ ਜਿਹੜਾ ਸ਼ਬਦ ਵਰਤ ਰਹੇ ਨੇ ਅੰਮ੍ਰਿਤਪਾਲ ਸਿੰਘ ਲਈ, ਭਾਈ ਅੰਮ੍ਰਿਤਪਾਲ ਸਿੰਘ, ਔਰ ਚੋਣਾਂ ਤੋਂ ਪਹਿਲਾਂ ਜਿਹੜੇ ਉਹਨਾਂ ਦੇ ਸ਼ਬਦ ਸੀ ਉਹ ਅੰਮ੍ਰਿਤਪਾਲ ਸਿੰਘ ਦੇ ਪਿਛੋਕੜ ਤੇ ਤਿੱਖੇ ਸਿਆਸੀ ਹਮਲੇ ਵਾਲੇ ਸੀ। ਸੋ ਚੋਣਾਂ ਦੇ ਨਤੀਜੇ ਤੋਂ ਪਹਿਲਾਂ ਔਰ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਇਹ ਵੱਡਾ ਬਦਲਾਅ ਹੈ ਜਿਹੜਾ ਇਹ ਸਿਆਸਤ ਦੇ ਵਿੱਚ ਹਰਜੋਤ ਜੀ ਆਇਆ। ਸੋ ਅੰਮ੍ਰਿਤਪਾਲ ਸਿੰਘ ਉਹਨਾਂ ਤੇ ਉਹ ਸਾਫ਼ ਤੌਰ ਤੇ ਕਹਿੰਦੇ ਨੇ ਭਾਵੇਂ ਵਿਚਾਰਕ ਮਤਭੇਦ ਹੈ, ਪਰ ਅਸੀਂ NSA ਔਰ ਯੂਆਪਾ ਵਰਗੇ ਕਾਨੂੰਨ ਅਗਰ ਲੱਗਣਗੇ ਨੌਜਵਾਨਾਂ ਤੇ, ਤੇ ਅਸੀਂ ਵਿਰੋਧ ਕਰਾਂਗੇ। ਸੋ ਇੱਕ ਤਰੀਕੇ ਨਾਲ ਅੰਮ੍ਰਿਤਪਾਲ ਸਿੰਘ ਦੇ ਸਮਰਥਨ 'ਚ ਸੁਖਬੀਰ ਸਿੰਘ ਬਾਦਲ ਦਾ ਇਹ ਬਿਆਨ ਹੈ ਕਿ ਆਉਂਦੇ ਦਿਨਾਂ 'ਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਪਾਲ ਸਿੰਘ ਦੇ ਇਸ ਮਾਮਲੇ ਦੇ ਵਿੱਚ ਕੀ ਕੋਈ ਹੋਰ ਵੱਡਾ ਐਕਸ਼ਨ ਵੀ ਕਰੇਗਾ, ਕੋਈ ਵੱਡਾ ਅੰਦੋਲਨ ਵੀ ਵਿੱਢੇਗਾ, ਇਹ ਬੜੀ ਧਿਆਨ ਦੇਣ ਯੋਗ ਗੱਲ ਰਹਿਣੀ ਹੈ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਜਿਹੜਾ ਸਟੈਂਡ ਹੈ, ਜਿਹੜਾ ਸ਼ਿਫਟ ਹੋਇਆ, ਉਹ ਸ਼ਰਤਾਂ ਦੇ ਨਾਲ ਉਹਨਾਂ ਨੇ ਸ਼ਿਫਟ ਕੀਤਾ ਹੈ। ਉਹ ਕਹਿੰਦੇ ਕਿ ਭਾਵੇਂ ਵਿਚਾਰਕ ਮਤਭੇਦ ਨੇ, ਪਰ ਅਸੀਂ ਕਿਸੇ ਉਹਨਾਂ ਜਾਂ ਕਿਸੇ ਹੋਰ ਦੇ ਵਿਰੁੱਧ ਜ਼ਬਰ ਅਤੇ ਬੇਇਨਸਾਫੀ ਦਾ ਵਿਰੋਧ ਕਰਾਂਗੇ। ਸੋ ਘੁੰਮ ਫਿਰ ਕੇ ਗੱਲ ਨਾ ਕਰਾਂ ਮੈਂ, ਸੁਖਬੀਰ ਬਾਦਲ ਉਹਨਾਂ ਨੇ ਭਾਵੇਂ ਘੁੰਮ ਫਿਰ ਕੇ ਬਿਆਨ ਦਿੱਤਾ, ਪਰ ਇੱਕ ਤਰੀਕੇ ਨਾਲ ਉਹ ਅੰਮ੍ਰਿਤਪਾਲ ਸਿੰਘ ਦੇ ਉੱਤੇ ਅਗਰ ਉਹਨਾਂ ਦਾ ਨੈਸ਼ਨਲ ਸਿਕਿਉਰਿਟੀ ਐਕਟ ਉਹਨਾਂ ਤੇ ਵੱਧਦਾ ਹੈ ਤੇ ਉਹਦਾ ਡਟਵਾਂ ਵਿਰੋਧ ਕਰਨਗੇ ਔਰ ਕਰ ਵੀ ਰਹੇ ਨੇ।
ਜੀ
ਸੋ ਇਹਦੇ ਨਾਲ ਹੁਣ ਅਕਾਲੀ ਦਲ 'ਚ ਆਉਂਦੇ ਦਿਨਾਂ ਦੇ ਵਿੱਚ ਅਕਾਲੀ ਦਲ ਦੀ ਨੀਤੀ 'ਚ ਸਾਨੂੰ ਬਹੁਤ ਬਦਲਾਅ ਦਿਖਣਗੇ। ਮੈਨੂੰ ਲੱਗਦਾ ਹੈ ਸੁਖਬੀਰ ਬਾਦਲ ਦੇ ਬਿਆਨ ਤੋਂ ਬਾਅਦ ਬਾਕੀ ਲੀਡਰਾਂ ਦੇ ਬਿਆਨ ਵੀ ਆਣੇ ਸ਼ੁਰੂ ਹੋ ਜਾਣੇ ਨੇ, ਭਾਵੇਂ ਬਲਵਿੰਦਰ ਸਿੰਘ ਭੂੰਦੜ ਨੇ, ਚਰਨਜੀਤ ਬਰਾੜ ਨੇ ਜਾਂ ਪ੍ਰੇਮ ਸਿੰਘ ਚੰਦੂਮਾਜਰਾ ਨੇ ਜਾਂ ਦਲਜੀਤ ਸਿੰਘ ਚੀਮਾ ਨੇ।
ਜੀ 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 ਬਿਲਕੁਲ। ਤੇ dalla ਜੀ, ਆਪਾਂ ਇਹ ਤਾਂ ਗੱਲ ਚਲੋ ਸੁਖਬੀਰ ਬਾਦਲ ਜਾਂ ਅਕਾਲੀ ਦਲ ਦੀ ਕੀਤੀ ਹੈ, ਜੇ ਆਪਾਂ ਹੁਣ ਗੱਲ ਅੱਗੋਂ ਅਗਲੀ ਖਬਰ congress ਪਾਰਟੀ ਨੂੰ ਲੈ ਕੇ ਅਗਲੀ ਖਬਰ ਸਾਂਝੀ ਕਰੀਏ ਤਾਂ ਲੱਗਦਾ ਕਿਤੇ ਨਾ ਕਿਤੇ ਜੋ congress ਪਾਰਟੀ ਦੇ ਨਾਲ ਆਪਸੀ ਫੁੱਟ, ਧੜੇਬਾਜ਼ੀ ਵਰਗੇ ਸ਼ਬਦ ਤਾਂ ਹਮੇਸ਼ਾ ਲਈ ਜੁੜੇ ਹੀ ਹੋਏ ਨੇ। ਥੋੜੇ ਥੋੜੇ ਚਿਰ ਲਈ ਭਾਵੇਂ ਚੀਜ਼ਾਂ ਥੋੜੀਆਂ ਠੀਕ ਹੁੰਦੀਆਂ ਨਜ਼ਰ ਆਉਂਦੀਆਂ ਨੇ, ਪਰ ਹੁਣ ਦੀ ਜੇਕਰ ਆਪਾਂ ਗੱਲ ਕਰ ਲਈਏ ਤਾਂ ਕੀ congress ਦੀ ਜਿਹੜੀ ਫੁੱਟ ਹੈ ਉਹ ਖੁੱਲ ਕੇ ਬਾਹਰ ਆ ਗਈ ਹੈ? ਇਸ ਉੱਪਰ ਗੱਲ ਕਰਨੀ ਵੀ ਬਣਦੀ ਹੈ dalla ਜੀ। ਵੱਡੇ ਲੀਡਰ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀਆਂ ਆਖਿਰ ਕਿਉਂ ਕਰ ਰਹੇ ਨੇ? ਕੀ ਲੱਗ ਰਿਹਾ, ਕੀ ਕਾਰਨ ਹੈ ਇਸ ਦੇ ਪਿੱਛੇ?
ਦੇਖੋ, congress ਦੇ ਵਿੱਚ ਇਸ ਵਕਤ ਬਹੁਤ ਹੀ ਵਿਚਿੱਤਰ ਸਥਿਤੀ ਹੈ। congress ਜਿੱਤੀ ਹੈ ਪੰਜਾਬ 'ਚ 7 ਸੀਟਾਂ, ਵੋਟ ਪਰਸੈਂਟੇਜ ਹੈ 26.25, 26.5। aam aadmi ਪਾਰਟੀ ਜਿੱਤੀ ਹੈ 3 ਸੀਟਾਂ ਲੋਕ ਸਭਾ ਦੀਆਂ, ਵੋਟ ਪਰਸੈਂਟੇਜ aam aadmi ਪਾਰਟੀ ਦਾ ਵੀ congress ਦੇ ਲਗਭਗ ਬਰਾਬਰ ਹੈ, 26, 26.3, 26.4। ਇਹਦਾ ਮਤਲਬ ਹੈ ਕਿ congress ਜਿੱਤ ਗਈ ਹੈ ਲਗਭਗ 38 ਸੀਟਾਂ ਵਿਧਾਨ ਸਭਾ ਦੀਆਂ, ਪਰ ਸਰਕਾਰ ਬਣਦੀ ਹੈ 60 ਤੋਂ। ਇਹਦਾ ਮਤਲਬ ਹੈ ਪਾਰਲੀਮੈਂਟ 'ਚ ਭਾਵੇਂ congress 7 ਸੀਟਾਂ ਜਿੱਤ ਗਈ ਹਰਜੋਤ ਜੀ, ਪਰ ਜੇ ਇਹ ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ ਤੇ ਬਹੁਮਤ congress ਕੋਲੇ ਵੀ ਨਹੀਂ ਸੀ। ਇਹਦਾ ਮਤਲਬ ਹੈ aam aadmi ਪਾਰਟੀ ਔਰ congress ਬਹੁਤੇ ਦੂਰ ਦੂਰ ਨਹੀਂ ਖੜੇ, ਇਹ ਦੋਵੇਂ ਨੇੜੇ ਨੇੜੇ ਖੜੇ ਨੇ। ਔਰ ਇਸ ਕਰਕੇ congress ਦੇ ਵਿੱਚ ਇੱਕ ਧੜਾ, ਭਾਵੇਂ ਭਾਰਤ ਭੂਸ਼ਣ ਆਸ਼ੂ ਹੈ, ਭਾਵੇਂ ਪ੍ਰਤਾਪ ਸਿੰਘ ਬਾਜਵਾ ਨੇ, ਰਾਣਾ ਗੁਰਜੀਤ ਹੈ, ਚਰਨਜੀਤ ਚੰਨੀ ਹੈ, ਗੁਰਜੀਤ ਔਜਲਾ ਨੇ, ਸੁਖਜਿੰਦਰ ਸਿੰਘ ਰੰਧਾਵਾ ਨੇ, ਉਹ ਸਾਰੇ ਕਿਸੇ ਨਾ ਕਿਸੇ ਇਸ ਗੱਲ ਦੇ ਹਮਾਇਤੀ ਹੈ ਕਿ ਅਸੀਂ ਅਤੀ ਉਤਸ਼ਾਹ 'ਚ ਨਾ ਆਈਏ, ਅਸੀਂ ਮਿਲ ਜੁਲ ਕੇ ਰਣਨੀਤੀ ਬਣਾਈਏ, ਅਸੀਂ ਕਮੀਆਂ ਪੇਸ਼ੀਆਂ ਲੱਭੀਏ, ਕਮੀ ਕਿਉਂ ਰਹੀ, ਅਸੀਂ ਜ਼ਿਆਦਾ ਹਲਕੇ ਕਿਉਂ ਨਹੀਂ ਜਿੱਤ ਸਕੇ। ਪਰ congress ਚੋਣਾਂ ਤੋਂ ਬਾਅਦ ਇੱਕ ਮੰਚ ਤੇ ਇਕੱਠੀ ਨਹੀਂ ਹੋ ਰਹੀ। ਰਾਜਾ ਵੜਿੰਗ ਉਹਨਾਂ ਨੇ ਜਿਹੜੀ meeting ਕੀਤੀ ਆਪਣੀ ਪ੍ਰਧਾਨਗੀ 'ਚ, ਉਹਦੇ 'ਚ ਕਾਰਜਕਾਰੀ ਪ੍ਰਧਾਨ ਮੌਜੂਦ ਨਹੀਂ ਸੀ ਭਾਰਤ ਭੂਸ਼ਣ ਆਸ਼ੂ, ਉਹਦੇ 'ਚ ਜ਼ਿਲ੍ਹਾ ਪ੍ਰਧਾਨ ਸੀ, ਉਹਦੇ 'ਚ ਜਿੱਤੇ ਹਾਰੇ 13 ਦੇ 13 ਮੈਂਬਰ ਪਾਰਲੀਮੈਂਟ ਨਹੀਂ ਸੀ, ਹਾਰੇ ਹੋਏ ਕੈਂਡੀਡੇਟ ਨਹੀਂ ਸੀ। ਹਜੇ ਤੱਕ ਇਸ ਤਰ੍ਹਾਂ ਦਾ ਕੋਈ ਸੁਨੇਹਾ ਨਹੀਂ ਕਿ congress ਦੇ ਸਾਰੇ 7 ਐਮਪੀ ਜਿੱਤੇ ਔਰ 6 ਹਾਰੇ ਐਮਪੀ ਜਾਂ ਕੈਂਡੀਡੇਟ ਕੀ ਇਕੱਠੇ ਹੋ ਕੇ ਕੋਈ ਸਲਾਹ ਮਸ਼ਵਰਾ ਕਰਨਗੇ। ਭਾਵ ਕਿ congress ਦੇ ਵਿੱਚ ਜਿੱਤਣ ਤੋਂ ਬਾਅਦ, ਕਿਉਂਕਿ ਰਾਹੁਲ ਗਾਂਧੀ ਨੇ ਟਿਕਟਾਂ ਦਿੱਤੀਆਂ, ਵੱਡੇ ਵੱਡੇ ਚਿਹਰੇ ਉਤਰੇ, ਚਰਨਜੀਤ ਚੰਨੀ ਸਾਬਕਾ ਮੁੱਖ ਮੰਤਰੀ ਹੈ, ਹੁਣ ਵੀ ਮੁੱਖ ਮੰਤਰੀ ਬਣਨਾ ਚਾਹਣਗੇ, ਪ੍ਰਤਾਪ ਬਾਜਵਾ ਲੀਡਰ ਆਫ ਓਪੋਜੀਸ਼ਨ ਹੈ, ਉਹਨਾਂ ਨੇ ਰਹਿੰਦੀ ਜ਼ਿੰਦਗੀ ਹੁਣ ਪੰਜਾਬ ਦੀ ਸੇਵਾ ਕਰਨੀ ਹੈ, ਮੁੱਖ ਮੰਤਰੀ ਬਣਨਾ ਚਾਹਣਗੇ। ਰਾਜਾ ਵੜਿੰਗ ਬਤੌਰ ਪ੍ਰਧਾਨ ਜਿੱਤ ਗਏ, ਰਾਹੁਲ ਗਾਂਧੀ ਦੇ ਉਹ ਵੀ ਕਰੀਬੀ ਨੇ, ਉਹਨਾਂ ਨੂੰ ਲੱਗਦਾ ਕਿ ਮੁੱਖ ਮੰਤਰੀ ਤਾਂ ਮੈਂ ਵੀ ਬਣ ਸਕਦਾ, ਹਰ ਕਿਸੇ ਦਾ ਸੁਪਨਾ ਮੁੱਖ ਮੰਤਰੀ ਬਣਨ ਦਾ ਹੁੰਦਾ ਹੀ ਹੈ, ਜਿਹੜਾ ਸਿਆਸਤ ਚ ਆਉਂਦਾ ਹੈ ਉਹ ਮੁੱਖ ਮੰਤਰੀ ਤਾਂ ਬਣਨਾ ਚਾਹੇਗਾ ਹੀ। ਔਰ ਅੱਜ ਕੱਲ੍ਹ ਮੁੱਖ ਮੰਤਰੀ ਦੇ ਅਹੁਦੇ ਲਾਟਰੀ ਚੋਂ ਵੀ ਨਿਕਲਦੇ ਨੇ, ਸੁੱਤੇ ਪਏ ਬੰਦੇ ਨੂੰ ਸਵੇਰੇ ਹੀ ਪਤਾ ਲੱਗਦਾ ਵੀ ਮੈਂ ਤਾਂ ਭਾਈ ਅੱਜ ਮੁੱਖ ਮੰਤਰੀ ਦੀ ਸਹੁੰ ਚੱਕਣੀ ਹੈ। ਇਹ ਵੀ ਸਾਡੇ ਮੁਲਕ ਦੀ ਸਿਆਸਤ ਬਣ ਗਈ ਹਰਜੋਤ ਜੀ। ਹੁਣ ਕਿਹੜਾ ਕੋਈ ਤਪੱਸਿਆ ਕਰਨੀ ਪੈਂਦੀ ਹੈ ਮੁੱਖ ਮੰਤਰੀ ਬਣਨ ਦੇ ਲਈ? ਹੁਣ ਤਾਂ ਜਿਹਨੂੰ ਤੁਹਾਡੇ ਆਕਾ ਨੇ ਮਹਿਸੂਸ ਕੀਤਾ ਵੀ ਇਹਨੂੰ ਆਪਾਂ ਮੁੱਖ ਮੰਤਰੀ ਬਣਾਈਏ ਤੇ ਮੁੱਖ ਮੰਤਰੀ ਬਣਾ ਦਿੰਦੇ ਨੇ। ਜਿਹਨੂੰ ਜੀ ਕਰਦਾ ਪਾਰਟੀਆਂ ਨੂੰ ਵੀ ਆਪਾਂ ਰਾਜ ਸਭਾ ਭੇਜ ਦਈਏ, ਐਮਪੀ ਦੀ ਟਿਕਟ ਦੇ ਦਈਏ। ਸੁੱਤੇ ਪਏ ਨੂੰ ਸਵੇਰੇ ਸਵੇਰੇ ਟੈਲੀਫੋਨ ਆ ਜਾਂਦਾ ਕੰਨ ਤੇ ਵੀ ਤੁਹਾਨੂੰ ਅਸੀਂ ਟਿਕਟ ਦੇਣੀ ਹੈ, ਕੁੜਤਾ ਪਜਾਮਾ ਪਾ ਕੇ ਚੋਣ ਪ੍ਰਚਾਰ ਤੇ ਲੱਗੋ। ਇਹ ਸਥਿਤੀ ਤਾਂ ਸਾਡੀ ਸਿਆਸਤ ਦੀ ਹੋ ਗਈ। ਹੁਣ ਸਿਆਸਤ ਸੇਵਾ ਨਹੀਂ ਰਹੀ, ਸੇਵਾ ਹੈ ਉਹਨਾਂ ਲੋਕਾਂ ਲਈ ਜਿਹੜੇ ਸੇਵਾ ਕਰਦੇ ਨੇ। ਹੁਣ ਸਿਆਸਤ ਹੈ ਜਿਹੜੀ ਕਿਤੇ ਨਾ ਕਿਤੇ ਇੱਕ ਵਪਾਰਕ ਪ੍ਰੋਫੈਸ਼ਨ ਬਣ ਗਿਆ। ਹਾਲਾਂਕਿ ਮੇਰਾ ਪ੍ਰੋਫੈਸ਼ਨ ਕਹਿਣਾ ਬਹੁਤ ਲੋਕਾਂ ਨੂੰ ਪਸੰਦ ਨਹੀਂ ਆਉਣਾ, ਪੇਸ਼ਾ ਹੀ ਬਣ ਗਿਆ ਜਿਹੜੀ ਸਿਆਸਤ ਹੈ ਵੀ ਨਾਲੇ ਚੋਣਾਂ ਲੜੋ, ਨਾਲੇ ਫੰਡ ਇਕੱਠੇ ਕਰੋ, ਜਿਹੜੇ ਫੰਡ ਬਚ ਗਏ ਨਹਿਰੋਂ ਪਾਰ ਕੋਠੀ ਪਾ ਲਓ ਜਾਂ ਇੱਧਰ ਉੱਧਰ ਕਿਸੇ ਕੰਮ ਧੰਦੇ ਚ ਲਾ ਲਓ। ਸੋ ਇਸ ਕਰਕੇ ਲੀਡਰ ਇਸ ਕਰਕੇ ਵੀ ਸਿਆਸਤ ਚ ਆਉਂਦੇ ਨੇ ਵੀ ਨਾਲੇ ਇੱਜ਼ਤ ਸ਼ੋਹਰਤ, ਨਾਲੇ ਸਹੂਲਤਾਂ, ਨਾਲੇ ਫੰਡ। ਹਰ ਕੋਈ ਫੰਡ ਦੇ ਨਾਂ ਤੇ ਪੈਸੇ ਦੇ ਜਾਂਦਾ, ਉੱਦਾਂ ਤਾਂ ਕੋਈ ਕਿਸੇ ਨੂੰ ਪੈਸੇ ਦਿੰਦਾ ਚੰਗਾ ਨਹੀਂ ਲੱਗਦਾ, ਥੈਲੀ ਫੰਡ ਕਹਿ ਕੇ ਲੀਡਰਾਂ ਨੂੰ ਜੋ ਮਰਜ਼ੀ ਦੇ ਦਿਓ, ਲੀਡਰ ਨਾ ਹੀ ਨਹੀਂ ਕਰਦੇ ਜ਼ਿਆਦਾਤਰ। ਸੋ ਇਸ ਕਰਕੇ ਸਿਆਸਤ ਦਾ ਮਿਆਰ ਹੈ ਨਹੀਂ। ਪਰ ਮੈਂ ਗੱਲ congress ਦੀ ਕਰ ਰਿਹਾ ਸੀ, congress ਦੀ ਫੁੱਟ ਦੀ। ਹੁਣ congress ਦੇ ਵਿੱਚ ਹਰ ਕੋਈ ਮੁੱਖ ਮੰਤਰੀ ਦੀ ਦੌੜ ਦਾ ਸੁਪਨਾ ਲੈ ਰਿਹਾ, ਇਸ ਕਰਕੇ ਹਰ ਕੋਈ ਆਪਣੇ ਆਪ ਨੂੰ ਵੱਡਾ ਦੇਖ ਰਿਹਾ ਔਰ congress ਦੇ ਲੀਡਰ ਮਿਲ ਜੁਲ ਕੇ ਬੈਠ ਨਹੀਂ ਰਹੇ।
ਇਹ ਚਿੰਤਾਜਨਕ ਗੱਲ ਹੈ। ਔਰ ਤੁਸੀਂ ਦੇਖੋ, congress ਪਾਰਟੀ ਨੂੰ 2019 ਦੇ ਮੁਕਾਬਲੇ 14% ਵੋਟਾਂ ਘਟੀਆਂ ਔਰ ਪੰਜਾਬ 'ਚ ਜਿਹੜਾ ਘੱਟ ਗਿਣਤੀ ਹੈ, ਹਿੰਦੂ ਭਾਈਚਾਰਾ ਘੱਟ ਗਿਣਤੀ ਹੈ, ਔਰ ਹਿੰਦੂ ਭਾਈਚਾਰੇ ਦੀ ਵੋਟ ਵੀ congress ਨੂੰ ਓਨੀ ਨਹੀਂ ਪਈ ਜਿੰਨੀ ਪਹਿਲਾਂ ਪੈਂਦੀ ਸੀ। ਕਿਉਂਕਿ ਅਗਰ ਹਿੰਦੂ ਭਾਈਚਾਰੇ ਦੀ ਵੋਟ ਸਿਰਫ congress ਨੂੰ ਪਈ ਹੁੰਦੀ ਤੇ congress ਘੱਟੋ ਘੱਟ 10-11 ਸੀਟਾਂ ਜਿੱਤਦੀ, ਸ਼ਹਿਰੀ ਸੀਟਾਂ ਨਾ ਹਾਰਦੀ। ਸ਼ਹਿਰ ਰਾਜਾ ਵੜਿੰਗ ਜਿਹੜੇ ਜਿੱਤ ਗਏ ਲੋਕ ਸਭਾ ਲੁਧਿਆਣਾ, ਸ਼ਹਿਰ ਦੀਆਂ 5 ਸੀਟਾਂ ਹਾਰ ਗਏ। ਜਲੰਧਰ 'ਚ bjp ਕਈ ਸੀਟਾਂ ਹਾਰੀ, congress ਜ਼ਿਆਦਾਤਰ, ਹਾਲਾਂਕਿ ਜਲੰਧਰ 'ਚ ਚਰਨਜੀਤ ਚੰਨੀ ਦਾ ਉਤਾਰ ਚੜ੍ਹਾਅ ਤਾਂ ਰਿਹਾ, ਪਰ ਚੰਨੀ ਤਕੜੇ ਰਹੇ ਨੇ। ਪਰ ਜਿਹੜੀ ਜ਼ਿਮਨੀ ਚੋਣ ਵੀ ਹੋਈ ਸੀ, congress 2 ਹਲਕੇ ਜਿੱਤ ਗਈ ਸੀ। ਜੇ ਕਿਤੇ congress ਜਲੰਧਰ 'ਚ ਜਿੱਤੀ ਵੀ ਹੈ ਜਿੱਥੇ ਚੰਨੀ ਹੈ, ਤੇ 2-2, 3-3, 4-4 ਹਜ਼ਾਰ ਦਾ ਮਾਰਜਨ ਵੀ ਕਈ ਹਲਕਿਆਂ 'ਚ ਹੈ। ਸੋ bjp ਨੇੜੇ ਹੀ ਹੈ congress ਦੇ ਜਲੰਧਰ 'ਚ। ਅੰਮ੍ਰਿਤਸਰ ਵਰਗੇ ਸ਼ਹਿਰਾਂ 'ਚ ਵੀ ਕਈ ਥਾਂ ਸ਼ਹਿਰ 'ਚ bjp ਜਿੱਤੀ। ਇਸ ਕਰਕੇ ਪੰਜਾਬ ਦੇ 23 ਹਲਕੇ, ਜੇ congress 7 ਸੀਟਾਂ ਜਿੱਤ ਕੇ 38 ਹਲਕੇ ਲੋਕ ਸਭਾ ਦੇ ਜਿੱਤੀ ਹੈ, ਤੇ ਭਾਰਤੀ ਜਨਤਾ ਪਾਰਟੀ ਕੋਈ ਲੋਕ ਸਭਾ ਨਾ ਜਿੱਤ ਕੇ ਵੀ 23 ਹਲਕੇ ਵਿਧਾਨ ਸਭਾ ਦੇ ਜਿੱਤ ਗਈ। ਹੁਣ ਜੇ congress ਦੀ 38 ਤੇ ਭਾਰਤੀ ਜਨਤਾ ਪਾਰਟੀ 23 ਹਲਕੇ ਜਿੱਤ ਗਈ, ਇਹਦਾ ਮਤਲਬ ਹੈ ਘੱਟ ਗਿਣਤੀ ਹਿੰਦੂ ਭਾਈਚਾਰੇ ਦਾ ਵੋਟ bjp ਨੂੰ ਵੀ ਪਿਆ, ਭਾਵੇਂ ਉਹ ਪੋਲਰਾਈਜੇਸ਼ਨ ਕਹਿ ਲਓ, ਸ਼੍ਰੀ ਰਾਮ ਮੰਦਿਰ ਕਰਕੇ ਕਹਿ ਲਓ, ਤੇ ਉਹ ਅੱਗੇ ਵੀ ਤਾਂ ਪੈ ਸਕਦੀਆਂ ਨੇ। ਜਿਹੜੀ ਵੋਟ ਇੱਕ ਵਾਰ bjp ਨੂੰ ਪੈ ਗਈ, ਉਹਨੂੰ ਵਾਪਸ ਮੋੜਨਾ ਵੀ ਤਾਂ congress ਲਈ ਚੁਣੌਤੀ ਹੈ ਨਾ। ਕੱਲ congress ਦੇ ਇੱਕ ਬੜੇ ਸੀਨੀਅਰ ਲੀਡਰ ਨੇ ਭਾਰਤ ਭੂਸ਼ਣ ਆਸ਼ੂ, ਕਾਰਜਕਾਰੀ ਪ੍ਰਧਾਨ, ਉਹ ਇਸ ਗੱਲ ਤੇ ਚਿੰਤਾ ਪ੍ਰਗਟ ਕਰ ਰਹੇ ਸੀ। ਉਹਨਾਂ ਨੇ ਇਹ ਗੱਲ ਮੰਨੀ ਕਿ ਭਾਵੇਂ ਜ਼ਰੂਰੀ ਨਹੀਂ ਕਿ ਹਿੰਦੂ ਚਿਹਰਾ ਹੀ ਮੁੱਖ ਮੰਤਰੀ ਬਣੇ ਪੰਜਾਬ 'ਚ, ਉਹ ਕਹਿੰਦੇ ਘੱਟ ਗਿਣਤੀ ਹੈ ਪੰਜਾਬ 'ਚ ਹਿੰਦੂ ਚਿਹਰਾ, ਹਿੰਦੂ ਭਾਈਚਾਰਾ, ਪਰ ਉਹ ਕਹਿੰਦੇ ਜਿਹੜੇ ਹਿੰਦੂ ਭਾਈਚਾਰੇ ਦੀਆਂ ਦਿੱਕਤਾਂ ਨੇ ਉਹਨਾਂ ਨੂੰ ਤਾਂ ਅਸੀਂ ਹੱਲ ਕਰੀਏ, ਐਡਰੈਸ ਕਰੀਏ, ਉਹਨਾਂ ਦਾ ਕੰਸਰਨ ਤਾਂ ਰਵੇ congress 'ਚ।
ਜੀ
ਉਹ ਇਸ ਗੱਲ ਦੀ ਵਕਾਲਤ ਕਰਦੇ ਨੇ ਕਿ congress 'ਚ ਕਿੰਨੇ ਲੀਡਰ ਨੇ ਹਿੰਦੂ ਚਿਹਰੇ, ਓਪੀ ਸੋਨੀ ਨੇ, ਬ੍ਰਹਮ ਮਹਿੰਦਰਾ ਨੇ, ਮਨੀਸ਼ ਤਿਵਾੜੀ ਨੇ ਜਿਹੜੇ ਹੁਣ ਚੰਡੀਗੜ੍ਹ ਚਲੇ ਗਏ, ਵਿਜੇ ਇੰਦਰ ਸਿੰਗਲਾ ਨੇ। ਉਹ ਕਹਿੰਦੇ ਪਾਰਟੀ ਦੀ ਹਾਈ ਕਮਾਂਡ ਨੂੰ ਚਾਹੀਦਾ ਕਿ ਇਹ ਸਾਰਿਆਂ ਨੂੰ ਵੀ ਤਕੜਾ ਕਰੇ, ਜ਼ਿੰਮੇਵਾਰੀ ਦੇਵੇ, ਜਾਂ ਅਸੀਂ ਵੀ ਸਾਰੇ ਇਕੱਠੇ ਹੋਈਏ, ਮਿਲ ਜੁਲ ਕੇ ਸੋਚ ਵਿਚਾਰ ਕਰੀਏ। ਸੋ ਭਾਰਤ ਭੂਸ਼ਣ ਆਸ਼ੂ ਦੀਆਂ ਗੱਲਾਂ ਮੈਨੂੰ ਕੱਲ ਚੰਗੀਆਂ ਲੱਗੀਆਂ ਕਿ ਅਗਰ congress ਨੇ 27 ਚ ਜਿੱਤਣਾ ਹੈ ਤੇ ਮਿਹਨਤ ਕਰਨੀ ਪਏਗੀ congress. ਔਰ ਉਹ ਇਹ ਵੀ ਕਹਿ ਗਏ ਭਾਰਤ ਭੂਸ਼ਣ ਆਸ਼ੂ ਕਿ ਮੌਜੂਦਾ ਸਮੇਂ ਵਿੱਚ ਜਿਹੜੀ ਪਰਫਾਰਮੈਂਸ ਹੈ ਵਿਧਾਨ ਵਿਰੋਧੀ ਧਿਰ ਦੇ ਤੌਰ ਤੇ ਪੰਜਾਬ 'ਚ congress ਦੀ, ਉਹ ਜ਼ੀਰੋ ਹੈ।
ਇਹ ਕਹਿ ਦੇਣਾ ਕਿ ਵਿਰੋਧੀ ਧਿਰ ਦੇ ਤੌਰ ਤੇ ਸਾਡੀ ਪਰਫਾਰਮੈਂਸ ਜ਼ੀਰੋ ਹੈ, ਛੋਟੀ ਗੱਲ ਨਹੀਂ ਹਰਜੋਤ ਜੀ। ਸੋ ਇਸ ਕਰਕੇ congress ਨੂੰ ਆਤਮ ਮੰਥਨ ਕਰਨ ਦੀ ਲੋੜ ਹੈ। ਔਰ ਆਉਂਦੇ ਦਿਨਾਂ ਦੇ ਵਿੱਚ ਹੁਣ ਤੁਸੀਂ ਹਰਿਆਣੇ 'ਚ ਦੇਖੋ, 2-3 ਦਿਨ ਪਹਿਲਾਂ ਬੀਬੀ ਕਿਰਨ ਚੌਧਰੀ ਔਰ ਉਹਨਾਂ ਦੀ ਬੇਟੀ ਸ਼ਰੂਤੀ ਚੌਧਰੀ ਉਹ bjp 'ਚ ਸ਼ਾਮਲ ਹੋ ਗਏ। ਆਉਂਦੇ ਦਿਨਾਂ 'ਚ ਹਰਿਆਣੇ 'ਚ ਦਸੰਬਰ ਤੱਕ ਵੋਟਾਂ ਨੇ, ਵੱਡੀ ਗਿਣਤੀ congress ਦੇ ਲੀਡਰ ਹਰਿਆਣੇ 'ਚ ਵੀ bjp 'ਚ ਜਾਣਗੇ। ਔਰ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਵੀ congress ਅਜੇ ਹੋਰ ਟੁੱਟੇਗੀ। congress ਦੇ ਕਈ ਲੀਡਰ ਆਉਂਦੇ ਦਿਨਾਂ 'ਚ bjp 'ਚ ਜਾ ਸਕਦੇ ਨੇ, ਕਿਉਂਕਿ bjp ਵੱਧਦੀ ਦਿਖ ਗਈ, 23% ਤੇ ਆ ਗਈ bjp. ਔਰ ਅਗਰ congress ਦੇ ਹੋਰ ਲੀਡਰਾਂ ਨੂੰ ਲੱਗਣ ਲੱਗ ਗਿਆ ਕਿ 24-27 ਦੇ ਵਿੱਚ ਪੰਜਾਬ 'ਚ bjp ਵੀ ਸਰਕਾਰ ਬਣਾ ਸਕਦੀ ਹੈ, ਤੇ ਵੱਡੀ ਗਿਣਤੀ congress ਔਰ ਅਕਾਲੀ ਦਲ ਦੇ ਲੀਡਰਾਂ ਨੇ ਇੰਜ bjp 'ਚ ਭੱਜਣਾ ਜਿਵੇਂ ਸਤਲੁਜ 'ਚ ਪਾੜ ਪਿਆ ਹੁੰਦਾ ਤੇ ਪਾਣੀ ਭੱਜਦਾ। ਸੋ ਇਸ ਕਰਕੇ ਇਹ ਆਉਂਦੇ ਦਿਨਾਂ ਦੇ ਵਿੱਚ ਅਗਰ congress ਨੇ ਆਪਣੇ ਆਪ ਨੂੰ ਮਜ਼ਬੂਤ ਨਾ ਕੀਤਾ ਤੇ ਵੱਡੀ ਟੁੱਟ congress 'ਚ ਤਿਆਰ ਪਈ ਹੈ, ਮੈਂ ਇਹ ਮੰਨ ਕੇ ਚੱਲਦਾ, ਕਿਉਂਕਿ congress ਪਹਿਲਾਂ ਵੀ ਟੁੱਟੀ ਹੈ। ਇਹ ਨਹੀਂ ਵੀ congress ਪਹਿਲਾਂ ਟੁੱਟੀ ਨਹੀਂ, ਦੇਖੋ congress ਟੁੱਟ ਟੁੱਟ ਕੇ bjp 'ਚ ਡਿੱਗ ਰਹੀ ਹੈ ਔਰ bjp ਆਪਣਾ ਵੋਟ ਸ਼ੇਅਰ ਕਿੰਨਾ ਵਧਾ ਗਈ। ਇਸ ਕਰਕੇ congress ਦੇ ਲੀਡਰਾਂ ਨੂੰ ਆਪਸੀ ਏਕਤਾ ਬਣਾ ਕੇ ਰੱਖਣੀ ਇਸ ਵਕਤ ਜ਼ਰੂਰੀ ਹੈ। ਔਰ ਸਭ ਤੋਂ ਵੱਡੀ ਗੱਲ, ਕੁਝ ਮਹੀਨੇ ਪਹਿਲਾਂ congress ਦੇ ਲੀਡਰਾਂ ਲਈ ਸਭ ਤੋਂ ਵੱਡਾ ਮੁੱਦਾ ਸੀ navjot Singh sidhu. ਇਹਨਾਂ ਨੂੰ ਲੱਗਦਾ ਸੀ ਕਿ navjot Singh sidhu ਕਰਕੇ ਪਾਰਟੀ ਇਕੱਠੀ ਨਹੀਂ, ਲੀਡਰ ਇਕੱਠੇ ਨਹੀਂ, congress ਦਾ ਨੁਕਸਾਨ ਹੋ ਰਿਹਾ। ਹੁਣ ਤਾਂ ਭਾਈ navjot Singh sidhu ਵੀ ਕਮੈਂਟਰੀ ਕਰ ਰਿਹਾ, ਆਪਣੀ ਜੌਬ ਕਰ ਰਿਹਾ। ਇਹਨਾਂ ਦਿਨਾਂ ਦੇ ਵਿੱਚ ਤਾਂ ਪੋਲਿਟਿਕਸ ਤੋਂ navjot Singh sidhu ਦੂਰ ਹੈ। ਉਹ ਤਾਂ ਜਦੋਂ ਹੁਣ ਕ੍ਰਿਕਟ ਦਾ ਕੰਟਰੈਕਟ ਖਤਮ ਹੋ ਜਾਣਾ ਹੈ, navjot Singh sidhu ਨੇ ਵਾਪਸ ਆ ਜਾਣਾ ਹੈ ਕੁਝ ਦਿਨਾਂ ਬਾਅਦ, ਫੇਰ navjot Singh sidhu ਸਿਆਸਤ 'ਚ ਵਾਪਸ ਹੀ ਕਰੂਗਾ। ਪਰ ਹੁਣ ਤਾਂ navjot Singh sidhu ਵੀ ਕੋਈ ਵਜ੍ਹਾ ਨਹੀਂ ਹੈ ਇਹਨਾਂ ਕਾਂਗਰਸੀ ਲੀਡਰਾਂ ਦੇ ਮਨ ਮੁਟਾਅ ਦੀ। ਇਸ ਕਰਕੇ ਇਹਨਾਂ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ ਔਰ ਹਾਈ ਕਮਾਂਡ ਤੱਕ ਇਹ ਸਾਰੀਆਂ ਗੱਲਾਂ ਪਹੁੰਚ ਰਹੀਆਂ ਨੇ। ਹਾਲਾਂਕਿ ਰਾਹੁਲ ਗਾਂਧੀ ਹਜੇ ਪਾਰਲੀਮੈਂਟ ਦੇ ਸੈਸ਼ਨ 'ਚ ਰੁੱਝੇ ਨੇ, 24-25 ਤਰੀਕ ਨੂੰ ਸੈਸ਼ਨ ਹੈ। ਮੈਨੂੰ ਲੱਗਦਾ ਉਸ ਤੋਂ ਬਾਅਦ ਰਾਹੁਲ ਗਾਂਧੀ ਨਿੱਜੀ ਤੌਰ ਤੇ ਇਸ ਵਾਰ ਪੰਜਾਬ 'ਚ ਦਖਲ ਦੇਣਗੇ।
ਠੀਕ ਹੈ, ਬਿਲਕੁਲ। ਸੋ ਫਿਲਹਾਲ dalla ਜੀ, ਅਗਰ ਆਪਾਂ ਮੌਜੂਦਾ ਆਪਾਂ ਦੇਖੀਏ ਜੋ ਜਲੰਧਰ ਜ਼ਿਮਨੀ ਚੋਣਾਂ ਨੇ, ਉਹ ਵੀ ਇੱਕ ਵੱਡਾ ਸਵਾਲ ਇੱਜ਼ਤ ਦਾ ਹਰੇਕ ਪਾਰਟੀ ਲਈ ਜ਼ਰੂਰ ਬਣਿਆ ਹੀ ਹੋਇਆ ਹੈ। ਹਾਲਾਂਕਿ ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰਾਂ ਦਾ ਐਲਾਨ ਤਾਂ ਕਰ ਦਿੱਤਾ ਹੈ, ਸਾਹਮਣੇ ਆ ਚੁੱਕਿਆ ਕਿ ਕਿਹੜਾ ਉਮੀਦਵਾਰ ਹੈ ਕਿਹੜੀ ਪਾਰਟੀ ਦਾ, ਪਰ ਨਾਲ ਦੀ ਨਾਲ ਗਰਾਊਂਡ ਰਿਪੋਰਟ ਦੀ ਗੱਲ ਕਰੀਏ dalla ਜੀ, ਕੀ ਲੱਗ ਰਿਹਾ ਹੈ ਕਿ ਆਪਾਂ ਹੁਣ ਪਿੱਛੇ ਲੋਕ ਸਭਾ ਚੋਣਾਂ ਦੇ ਨਤੀਜੇ ਦੇਖੇ ਨੇ, ਪਰ ਹੁਣ ਇਹ ਜਲੰਧਰ ਜ਼ਿਮਨੀ ਚੋਣ ਕਿੰਨੀ ਕੁ ਖਾਸ ਔਰ ਕਿਸ ਪਾਰਟੀ ਵੱਲ ਜ਼ਿਆਦਾ ਮਜ਼ਬੂਤੀ ਨਜ਼ਰ ਆ ਰਹੀ ਹੈ, ਗਰਾਊਂਡ ਰਿਪੋਰਟ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਸਾਰੀਆਂ ਪਾਰਟੀਆਂ ਦੇ ਉਮੀਦਵਾਰ ਵੱਡੀਆਂ ਪਾਰਟੀਆਂ ਦੇ ਆ ਗਏ। ਸ਼ੀਤਲ ਅੰਗੁਰਾਲ ਨੇ ਅੱਜ ਕਾਗਜ਼ ਭਰਤੇ। ਅੱਜ ਮੈਂ ਦੇਖ ਰਿਹਾ ਸੀ ਕਿ ਰਵਨੀਤ ਬਿੱਟੂ ਸ਼ੀਤਲ ਅੰਗੁਰਾਲ ਦੇ ਲਈ ਰੋਡ ਸ਼ੋਅ ਕੱਢ ਰਹੇ ਨੇ। ਹਾਲਾਂਕਿ ਰਵਨੀਤ ਸਿੰਘ ਬਿੱਟੂ ਆਪਣੇ ਰੋਡ ਸ਼ੋਅ ਕੱਢ ਕੇ ਵੀ ਹਾਰ ਗਏ ਲੁਧਿਆਣੇ 'ਚ, ਪਰ ਕਿਉਂਕਿ ਵੋਟਾਂ ਚੰਗੀਆਂ ਲੈ ਗਏ, bjp ਦੇ ਨਰਿੰਦਰ modi ਦੇ ਨਾਂ ਤੇ ਵੋਟਾਂ ਦੱਬ ਕੇ ਪਈਆਂ, ਉਹਨਾਂ ਨੂੰ ਇਨਾਮ ਦਿੱਤਾ bjp ਨੇ, ਮੰਤਰੀ ਬਣਾਤਾ। ਹੁਣ bjp ਦੇ ਮੰਤਰੀ ਦੇ ਤੌਰ ਤੇ ਕੱਲ ਰਵਨੀਤ ਬਿੱਟੂ ਜਲੰਧਰ 'ਚ ਰੋਡ ਸ਼ੋਅ ਕੱਢ ਰਹੇ ਸੀ ਸ਼ੀਤਲ ਅੰਗੁਰਾਲ ਦੇ ਖਿਲਾਫ, ਜਿਹੜੇ ਸਾਬਕਾ ਆਪ ਵਿਧਾਇਕ ਨੇ। ਸ਼ੀਤਲ ਅੰਗੁਰਾਲ ਪਹਿਲਾਂ ਆਪ 'ਚ ਸੀ ਤੇ ਜਿਹੜੇ bjp ਦੇ ਸੀ ਮਹਿੰਦਰ ਭਗਤ, ਪਿਛਲੀ ਵਾਰੀ ਚੋਣ ਲੜੇ, ਉਹ ਆਪ 'ਚ ਆ ਗਏ। ਔਰ aam aadmi ਪਾਰਟੀ ਨੂੰ ਖੁਸ਼ਖਬਰੀ ਵੀ ਆ ਗਈ ਕਿ ਅਰਵਿੰਦ kejariwal ਨੂੰ ਜ਼ਮਾਨਤ ਮਿਲ ਗਈ। ਅੱਜ ਕਿਸੇ ਵੀ ਵੇਲੇ ਅਰਵਿੰਦ kejariwal ਰਿਹਾ ਹੋ ਸਕਦੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਿਸੇ ਵੀ ਵੇਲੇ ਹੈਲੀਕਾਪਟਰ ਦੇ ਜ਼ਰੀਏ delhi ਮੁੜ ਸਕਦੇ ਨੇ ਜਾਂ ਹੋ ਸਕਦਾ ਕਾਰ ਤੇ ਜਾਣ ਆਪਣੇ ਕਾਫਲੇ ਦੇ ਰੂਪ ਦੇ ਵਿੱਚ। ਸੋ ਉਹ ਰਿਸੀਵ ਕਰਨਗੇ ਅਰਵਿੰਦ kejariwal ਨੂੰ, ਇਹ ਬਹੁਤੀ ਸੰਭਾਵਨਾ ਹੈ ਉਹ ਅੱਜ delhi ਰਹਿਣਗੇ ਅਗਰ ਅਰਵਿੰਦ kejariwal ਦੀ ਅੱਜ ਰਿਹਾਈ ਹੋ ਜਾਂਦੀ ਹੈ। ਹੁਣ ਅਰਵਿੰਦ kejariwal ਦੀ ਰਿਹਾਈ ਤੋਂ ਬਾਅਦ ਜਲੰਧਰ ਜ਼ਿਮਨੀ ਚੋਣ 'ਚ ਅਰਵਿੰਦ kejariwal ਵੀ ਆਉਣਗੇ। ਉਧਰ ਮਹਿੰਦਰ ਭਗਤ bjp ਤੋਂ ਆਏ ਹੋਏ ਨੇ, ਮਹਿੰਦਰ ਭਗਤ ਦਾ ਕੱਦ ਵੱਡਾ ਹੈ, ਅਰਵਿੰਦ kejariwal ਆ ਜਾਣਗੇ, ਭਗਵੰਤ ਮਾਨ ਵੀ ਹੈ, ਹੋਰ ਵੀ ਉਤਸ਼ਾਹ aam aadmi ਪਾਰਟੀ ਦੇ ਲੀਡਰਾਂ 'ਚ ਆਜੂ। ਚਰਨਜੀਤ ਚੰਨੀ ਉਹਨਾਂ ਨੇ congress ਵੱਲੋਂ ਟਿਕਟ ਦਿੱਤੀ ਗਈ ਹੈ ਬੀਬੀ surinder kaur ਨੂੰ। ਉਹ 4-5 ਵਾਰ ਲਗਾਤਾਰ ਕਹਿੰਦੇ ਕੌਂਸਲਰ ਦੀ ਇਲੈਕਸ਼ਨ ਜਿੱਤੇ ਨੇ, ਮਿਊਨਿਸਪਲ ਕੌਂਸਲਰ, ਉਹਨਾਂ ਦੇ ਪਤੀ ਵੀ ਕੌਂਸਲਰ ਸੀ।
ਜੀ
ਸੋ ਉਹਨਾਂ ਨੂੰ ਵੀ ਮਜ਼ਬੂਤ ਉਮੀਦਵਾਰ ਦੇ ਤੌਰ ਤੇ ਦੇਖਿਆ ਜਾ ਰਿਹਾ, ਮੈਦਾਨ 'ਚ ਉਤਾਰਤਾ। ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਅੱਜ ਇੱਕ ਮਹਿਲਾ ਉਮੀਦਵਾਰ ਦਾ ਨਾਮ ਐਲਾਨ ਦਿੱਤਾ ਗਿਆ। ਸੋ ਚਾਰਾਂ ਦੀਆਂ ਚਾਰਾਂ ਪਾਰਟੀਆਂ ਨੇ ਆਪਣੇ ਉਮੀਦਵਾਰ ਉਤਾਰ ਦਿੱਤੇ ਨੇ, ਸਾਰੇ ਇਸ ਵਕਤ ਮੈਦਾਨ ਦੇ ਵਿੱਚ ਨੇ। ਔਰ ਅਰਵਿੰਦ kejariwal ਦੀ ਰਿਹਾਈ ਤੋਂ ਬਾਅਦ aam aadmi ਪਾਰਟੀ 'ਚ ਜਲੰਧਰ ਜ਼ਿਮਨੀ ਚੋਣ 'ਚ ਮੈਨੂੰ ਭਗਵੰਤ ਮਾਨ ਵੀ ਦਿਖਣਗੇ ਔਰ ਅਰਵਿੰਦ kejariwal ਵੀ ਦਿਖਣਗੇ। ਔਰ ਜਿਹੜੀ ਕੋਠੀ ਅਰਵਿੰਦ kejariwal, ਜਿਹੜੀ ਕੋਠੀ ਭਗਵੰਤ ਮਾਨ ਉਹਨਾਂ ਲਈ ਬਣ ਰਹੀ ਸੀ, ਮੈਨੂੰ ਲੱਗਦਾ ਉਸੇ ਕੋਠੀ 'ਚ ਅਰਵਿੰਦ kejariwal ਨੂੰ ਵੀ ਡੇਰਾ ਲਵਾ ਸਕਦੇ ਨੇ ਭਗਵੰਤ ਮਾਨ, ਕਿਉਂਕਿ ਭਗਵੰਤ ਮਾਨ ਨੇ ਕੋਠੀ ਕਿਰਾਏ ਤੇ ਲਈ ਹੈ। ਹੁਣ ਅਰਵਿੰਦ kejariwal ਵੀ ਉੱਥੇ ਮਹਿਮਾਨ ਬਣ ਸਕਦੇ ਨੇ ਪੰਜਾਬ ਦੇ ਮੁੱਖ ਮੰਤਰੀ ਦਾ। ਸੋ ਬੜਾ ਦਿਲਚਸਪ ਰਹੂਗਾ ਚੋਣ ਪ੍ਰਚਾਰ। ਔਰ ਭਾਰਤੀ ਜਨਤਾ ਪਾਰਟੀ ਨੇ 37-38 ਲੀਡਰਾਂ ਦੀ ਲਿਸਟ ਬਣਾਈ ਹੈ। ਕਈ ਕੇਂਦਰੀ ਮੰਤਰੀ ਸ਼ੀਤਲ ਅੰਗੁਰਾਲ ਦੇ ਹੱਕ 'ਚ ਪ੍ਰਚਾਰ ਕਰਨਗੇ।
ਜੀ।
ਵੱਡੇ ਵੱਡੇ ਕੇਂਦਰੀ ਮੰਤਰੀ ਹਰਜੋਤ ਜੀ ਜਿਹੜੇ ਹੁਣ ਸਰਕਾਰ 'ਚ ਨੇ। ਸੋ ਮੈਂ ਇੱਕ ਦਿਨ ਅੱਗੇ ਵੀ ਕਿਹਾ ਸੀ, ਜਲੰਧਰ ਦੇ ਲੋਕ ਖੁਸ਼ਕਿਸਮਤ ਨੇ ਕਿ ਉਹ ਆਪਣੇ ਗਲੀਆਂ ਮੁਹੱਲਿਆਂ ਦੇ ਵਿੱਚ ਐਡੇ ਵੱਡੇ ਵੱਡੇ ਕੱਦ ਦੇ ਲੀਡਰ ਤੁਰੇ ਫਿਰਦੇ ਦੇਖਣਗੇ।
ਜੀ ਜੀ
ਵੱਡੇ ਵੱਡੇ ਕੇਂਦਰੀ ਮੰਤਰੀ ਜਲੰਧਰ ਵੈਸਟ ਦੇ ਹਲਕਿਆਂ 'ਚ, ਗਲੀਆਂ 'ਚ ਤੁਰੇ ਫਿਰਨਗੇ। ਸੋ ਲੋਕਾਂ ਕੋਲੇ ਮੌਕਾ ਹੈ ਕਿ ਉਹਨਾਂ ਨੂੰ ਤੁਸੀਂ ਆਪਣੀ ਹਰ ਕਮੀ ਵਾਰਡਾਂ ਦੀ, ਮੁਹੱਲਿਆਂ ਦੀ, ਹਲਕੇ ਦੀ ਦਿਖਾਓ ਔਰ ਉਹਨਾਂ ਨੂੰ ਸ਼ੀਸ਼ੇ ਵੀ ਦਿਖਾਓ ਨਾਲ ਦੀ ਨਾਲ, ਸੋ ਤਾਂ ਕਿ ਉਹ ਸਮਝ ਸਕਣ।
ਬਿਲਕੁਲ, ਬਿਲਕੁਲ ਸਹੀ ਗੱਲ ਹੈ। ਸੋ ਵਾਕਈ ਇੱਕ ਦਿਲਚਸਪ ਮੁਕਾਬਲਾ ਅਸੀਂ ਜ਼ਰੂਰ ਮੰਨ ਸਕਦੇ ਹਾਂ ਜਲੰਧਰ ਜ਼ਿਮਨੀ ਚੋਣ ਨੂੰ। ਸੋ ਅੱਗੋਂ ਗੱਲ ਕਰੀਏ dalla ਜੀ ਕਿਸਾਨਾਂ ਨੂੰ ਲੈ ਕੇ, ਜੋ ਐਮਐਸਪੀ ਤਾਂ ਜਾਰੀ ਕਰ ਦਿੱਤੀ ਗਈ ਸੀ ਕਿਸਾਨਾਂ ਨੂੰ, ਪਰ ਕਿਸਾਨ ਫਿਰ ਵੀ ਨਾਖੁਸ਼ ਜ਼ਰੂਰ ਨਜ਼ਰ ਆ ਰਹੇ ਨੇ। ਕੀ ਕਹਿਣਾ ਹੈ ਕਿਸਾਨਾਂ ਦਾ ਜੋ ਐਮਐਸਪੀ ਜਾਰੀ ਕੀਤੀ ਗਈ ਹੈ ਉਸ ਤੇ?
ਦੇਖੋ, ਹਾੜੀ ਦੀਆਂ ਫਸਲਾਂ ਲਈ ਹੁਣ ਕਿਉਂਕਿ ਦੇਖੋ ਝੋਨਾ ਬੀਜਿਆ ਜਾ ਰਿਹਾ ਹੈ, ਪਰ ਸਰਕਾਰ ਜਦੋਂ ਐਮਐਸਪੀ ਜਾਰੀ ਕਰਦੀ ਹੈ, ਹਾੜੀ ਦੀਆਂ ਫਸਲਾਂ ਲਈ 117 ਰੁਪਏ ਸਿਰਫ ਝੋਨੇ ਤੇ ਵਧਾਏ ਗਏ ਨੇ।
ਜੀ,
ਤੁਸੀਂ ਵੇਖੋ ਕਿ ਜੇ ਸਿਰਫ ਘੱਟੋ ਘੱਟ ਸਮਰਥਨ ਮੁੱਲ ਝੋਨੇ ਤੇ 117 ਰੁਪਏ ਵਧਿਆ, ਮਤਲਬ ਲਗਭਗ 2300 ਰੁਪਏ ਕੁਇੰਟਲ ਬਣੂਗਾ।
ਹੂੰ
ਕਿਸਾਨ ਕੀ ਖਾਊਗਾ, ਕੀ ਕਰਜ਼ਾ ਮੋੜੂਗਾ ਤੇ ਕੀ ਜੋੜੂਗਾ? ਇਹੀ ਲੜਾਈ ਹੈ ਕਿਸਾਨਾਂ ਦੀ। ਔਰ ਦਾਅਵੇ ਕੀਤੇ ਜਾ ਰਹੇ ਨੇ ਕਿ 14 ਫਸਲਾਂ ਤੇ ਅਸੀਂ ਸਮਰਥਨ ਮੁੱਲ ਦੇਤਾ। ਜਿੰਨਾ ਬਾਕੀ ਫਸਲਾਂ ਤੇ ਸਮਰਥਨ ਮੁੱਲ ਦਿੱਤਾ ਹੈ, ਉਹਨਾਂ ਦੇ ਵਿੱਚੋਂ ਬਹੁਤੀਆਂ ਫਸਲਾਂ ਤਾਂ ਖਰੀਦੀਆਂ ਹੀ ਨਹੀਂ ਜਾਂਦੀਆਂ ਸਮਰਥਨ ਮੁੱਲ ਤੇ।
ਹੂੰ
ਮੂੰਗੀ ਹੋ ਗਈ, ਮੱਕੀ ਹੋ ਗਈ, ਇਹਨਾਂ ਦੇ ਤਾਂ ਗਾਹਕ ਹੀ ਨਹੀਂ ਆ ਰਹੇ ਸਮਰਥਨ ਮੁੱਲ ਤੇ। ਸੋ ਇਸ ਕਰਕੇ ਕਿਸਾਨਾਂ ਨੇ ਜਿਹੜੀ ਗੱਲ ਪ੍ਰਚਾਰੀ ਜਾ ਰਹੀ ਹੈ bjp ਵੱਲੋਂ ਕਿ ਬਹੁਤ ਵੱਡਾ ਕੰਮ ਕਰਤਾ, ਕਿਸਾਨਾਂ ਨੇ ਉਹਦਾ ਡਟ ਕੇ ਵਿਰੋਧ ਕਰਤਾ। ਹੁਣ ਕਿਸਾਨ ਨੇ ਜਿਹੜੇ, ਮੈਂ ਸਾਰੀ ਡਿਟੇਲ ਕਿਸਾਨਾਂ ਦੀ ਕੱਢ ਕੇ ਰੱਖੀ ਹੈ, ਪਹਿਲਾਂ ਇੱਕ ਵਾਰੀ ਗੱਲ ਸੁਣ ਲਈਏ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ, ਕਿਵੇਂ ਨਕਾਰ ਰਹੇ ਨੇ ਉਹ ਫਸਲਾਂ ਦੇ ਵਿੱਚ modi ਸਰਕਾਰ ਵੱਲੋਂ ਕੀਤਾ ਗਿਆ ਵਾਅਦਾ।
बहुत सारे पत्रकार भाइयों का तो मुझे ये फ़ोन भी आया है कि सरकार ने अब तो एमएसपी के ऊपर फैसला ले लिया, सरकार ने बोल दिया 14 क्रॉप्स के ऊपर हम एमएसपी देंगे, आपका क्या कहना है? देखिए, पहली तो बात ये है, जो एमएसपी हमारी डिमांड है, हमारी डिमांड ये है कि एमएसपी की गारंटी का कानून दिया जाए। एमएसपी जो अनाउंस होती है उसके ऊपर हमारी फसल की खरीदारी हो, हमारी मांग ये है। उन्होंने क्या किया, सरकार ने एक रूटीन वाइज जो किया जाता है उसी तरीके से एमएसपी की में बढ़ोतरी की है। अगर वो बढ़ोतरी की बात करें तो इम्पोर्टेंट बात उसमें ये बड़ी बहुत सीरियस बात है कि जिसको पूरे देश के अंदर ऐसे पेश किया जा रहा है कि बहुत कुछ दे दिया किसानों को, सरकार ने एक बड़ा मार्का मार दिया आते ही। लेकिन हकीकत ये है कि जो ग्रामीण क्षेत्र, ग्रामीण भारत के अंदर महंगाई की दर बढ़ी है, वो लगभग 5.25% के आसपास है। तो जो उन्होंने हमारी फसलों का रेट बढ़ाया, खास तौर पर बाजरा जो लोग खाते हैं, धान, इनके ऊपर 5%, 5.25%, 5% यही बढ़ोतरी की है। तो कौन सा बड़ा बड़ा काम कर दिया सरकार ने? जो उधर से रेट बढ़ा हुआ हमारा, जिसकी मार हमारे पूरे देश के लोग झेल रहे हैं, उसी के हिसाब से वो बढ़ी। लेकिन kisan को उससे अलग जो पेस्टिसाइड, जो फर्टिलाइज़र लेना पड़ रहा है, जो अलग से एक डीजल का अलग kisan के ऊपर बोझ पड़ता है, वो उसमें कहीं पे भी अकाउंट नहीं किया जाता। तो इसके हिसाब से ये कोई किसानों को देने वाली बात नहीं है। मैं तो ये कहूँगा कि ये तो किसानों के साथ एक तरह का पूरे देश के किसानों के साथ धोखा है। जो एमएसपी अनाउंस की जाती है, जिसको ये कहा जाता है कि इतनी एमएसपी दे दी, एमएसपी की वो देने का तभी फायदा है अगर उसके ऊपर किसानों की फसल की खरीदारी की गारंटी हो, खरीदी जाए, बिक जाए, तभी तो kisan को फायदा है, नहीं।
ਚਲੋ, ਸੋ ਜਗਜੀਤ ਸਿੰਘ ਡੱਲੇਵਾਲ ਐਮਐਸਪੀ ਨੂੰ ਨਕਾਰ ਰਹੇ ਨੇ। ਐਮਐਸਪੀ ਬਹੁਤ ਥੋੜੀ ਥੋੜੀ ਵਧੀ ਹੈ। ਕਪਾਹ ਤੇ 501 ਰੁਪਏ, ਝੋਨੇ ਤੇ 117 ਰੁਪਏ, ਜਵਾਰ ਬਾਜਰਾ ਤੇ 191 ਰੁਪਏ, 125 ਰੁਪਏ, ਸੂਰਜਮੁਖੀ ਤੇ 520 ਰੁਪਏ। ਸੋ ਇਹ ਬਹੁਤ ਘੱਟ ਵਧੀ ਹੈ ਔਰ ਪਿਛਲੇ ਸਾਲ ਦੇ ਮੁਕਾਬਲੇ ਕੁੱਲ ਐਮਐਸਪੀ ਦੇ ਨਾਲ ਕਿਸਾਨਾਂ ਨੂੰ 35,000 ਕਰੋੜ ਰੁਪਏ ਦਾ ਵਾਧਾ ਮਿਲੇਗਾ। ਸਰਕਾਰ ਕਹਿੰਦੀ ਹੈ ਕਿ ਐਮਐਸਪੀ ਦੇ ਰੂਪ 'ਚ ਲਗਭਗ 2 ਲੱਖ ਕਰੋੜ ਰੁਪਏ ਮਿਲਣਗੇ ਔਰ ਇਹ ਵੀ ਪਿਛਲੇ ਸਾਲ ਨਾਲੋਂ 35,000 ਕਰੋੜ ਜ਼ਿਆਦਾ ਹੈ। ਸੋ ਤੁਸੀਂ ਮੁਲਕ 'ਚ ਕਿਸਾਨਾਂ ਦੀ ਗਿਣਤੀ ਵੀ ਦੇਖ ਲਓ। ਔਰ 8 ਜੁਲਾਈ ਨੂੰ ਜਿਹੜੇ kisan ਨੇ ਵੱਖ-ਵੱਖ, ਉਹ ਦੇਸ਼ ਦੇ ਵਿੱਚ bjp ਤੋਂ ਬਿਨਾਂ ਜਿਹੜੀਆਂ ਬਾਕੀ ਪਾਰਟੀਆਂ ਨੇ ਐਨਡੀਏ ਦੀਆਂ, bjp ਤੋਂ ਬਿਨਾਂ ਜਿਹੜੀਆਂ ਪਾਰਟੀਆਂ ਨੇ ਔਰ india ਗੱਠਜੋੜ ਦੀਆਂ ਜਿਹੜੀਆਂ ਪਾਰਟੀਆਂ ਨੇ, ਉਹਨਾਂ ਨੂੰ ਮੰਗ ਪੱਤਰ ਦੇਣਗੇ, ਮੰਗ ਕਰਨਗੇ ਕਿ ਪਾਰਲੀਮੈਂਟ ਦੇ ਵਿੱਚ ਤੁਸੀਂ ਐਮਐਸਪੀ ਦੀ ਕਾਨੂੰਨੀ ਗਰੰਟੀ ਦਾ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਓ। ਅਗਰ bjp ਦੇ 240 ਤੋਂ ਬਿਨਾਂ ਬਾਕੀ ਸਾਰੇ ਮੈਂਬਰ ਪਾਰਲੀਮੈਂਟ ਦੇ ਪ੍ਰਾਈਵੇਟ ਮੈਂਬਰ ਬਿੱਲ ਲਿਆਉਂਦੇ ਆ ਕਿ ਐਮਐਸਪੀ ਤੇ ਖਰੀਦ ਦਾ ਗਰੰਟੀ ਕਾਨੂੰਨ ਬਣਾਇਆ ਜਾਵੇ, ਕਿਉਂਕਿ ਹੁਣ ਸਰਕਾਰ ਨੇ ਸਿਰਫ ਐਮਐਸਪੀ ਅਨਾਉਂਸ ਕੀਤੀ ਹੈ, ਐਮਐਸਪੀ ਤੇ ਫਸਲਾਂ ਨਹੀਂ ਚੱਕ ਹੋਣੀਆਂ ਸਾਰੀਆਂ। ਇਸ ਕਰਕੇ kisan ਕਹਿੰਦੇ ਨੇ ਤੁਸੀਂ ਐਮਐਸਪੀ ਤਾਂ ਦੇ ਦਿੰਦੇ ਹੋ, ਉਹ ਕਾਨੂੰਨ ਬਣਾਓ ਤਾਂ ਕਿ ਗਰੰਟੀ ਮਿਲੇ ਕਿ ਇਸੇ ਐਮਐਸਪੀ ਤੇ ਫਸਲਾਂ ਚੱਕੀਆਂ ਜਾਣਗੀਆਂ ਮੰਡੀਆਂ 'ਚ। ਇਹ ਕਿਸਾਨਾਂ ਦਾ ਅਸਲ ਜਿਹੜਾ ਇਹ ਕਿਸਾਨਾਂ ਦੀ ਮੰਗ ਹੈ। ਔਰ 8 ਜੁਲਾਈ ਨੂੰ ਵੱਡੇ ਪੱਧਰ ਤੇ ਮੁਲਕ 'ਚ ਫੇਰ ਇਹ ਜਿਹੜਾ ਮਸਲਾ ਹੈ kisan ਉਭਾਰਨਗੇ। ਔਰ ਜਿਹੜਾ ਪਾਰਲੀਮੈਂਟ ਦਾ ਸੈਸ਼ਨ ਹੈ 24-25 ਜੂਨ ਨੂੰ ਸ਼ੁਰੂ ਹੋਣਾ ਹੈ। 24-25 ਨੂੰ ਸਹੁੰ ਚੁਕਾਉਣੀ ਹੈ ਨਵੇਂ ਐਮਪੀਆਂ ਨੂੰ।
ਜੀ।
27 ਤਰੀਕ ਨੂੰ ਸਪੀਕਰ ਚੁਣੇ ਜਾਣੇ ਨੇ ਸਾਡੇ, 26 ਤਰੀਕ ਨੂੰ ਸਪੀਕਰ ਚੁਣੇ ਜਾਣੇ ਨੇ, 27 ਤਰੀਕ ਨੂੰ ਰਾਸ਼ਟਰਪਤੀ ਨੇ ਭਾਸ਼ਣ ਦੇਣਾ ਹੈ।
28 ਤਰੀਕ ਨੂੰ ਪ੍ਰਧਾਨ ਮੰਤਰੀ ਧੰਨਵਾਦ ਕਰਨਗੇ ਤੇ ਫਿਰ ਬਹਿਸ ਹੋਊਗੀ ਤੇ ਇਸ ਵਾਰ ਪਾਰਲੀਮੈਂਟ ਦਾ ਪਹਿਲਾ ਸੈਸ਼ਨ ਬੜਾ ਹੰਗਾਮੇਦਾਰ ਰਹੇਗਾ ਔਰ ਉਹਦੇ ਤੇ ਆਪਾਂ ਗੱਲ ਕੱਲ੍ਹ ਕਰਾਂਗੇ, ਪਰ ਇਹ ਸੈਸ਼ਨ ਬੜਾ ਹੰਗਾਮੇਦਾਰ ਰਹੇਗਾ ਔਰ ਕਿਸਾਨਾਂ ਦੇ ਮਸਲੇ ਪਹਿਲੇ ਲੋਕ ਸਭਾ ਦੇ ਸੈਸ਼ਨ ਦੇ ਵਿੱਚ ਉੱਭਰ ਕੇ ਆਉਣਗੇ।
ਜੀ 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 ਬਿਲਕੁਲ। ਸੋ ਸੈਸ਼ਨ ਦੇ ਅਪਡੇਟ ਵੀ ਸਾਰੇ ਅਸੀਂ ਜ਼ਰੂਰ ਅੱਗੋਂ ਆਪਣੇ ਪ੍ਰੋਗਰਾਮ ਦੇ ਵਿੱਚ ਦਰਸ਼ਕਾਂ ਦੇ ਨਾਲ ਸਾਂਝੇ ਕਰਦੇ ਹੀ ਰਵਾਂਗੇ। ਫਿਲਹਾਲ ਬਹੁਤ ਬਹੁਤ ਧੰਨਵਾਦ dalla ਜੀ, ਇਹ ਸਾਰੀ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਵੀ, ਆਪਣੇ ਵਿਚਾਰ ਵੀ ਜੋ ਹੈ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਮੇਂ-ਸਮੇਂ ਤੇ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਧੰਨਵਾਦ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹ ਜ਼ਰੂਰ ਸਾਡੇ ਨਾਲ ਸੰਪਰਕ ਕਰ ਸਕਦੀ ਹੈ, ਆਪਣਾ ਸੁਝਾਅ, ਵਿਚਾਰ, ਪੱਖ ਸਾਡੇ ਨਾਲ ਸਾਂਝਾ ਕਰ ਸਕਦੀ ਹੈ। ਅਸੀਂ ਉਸ ਵਿਚਾਰ ਪੱਖ ਨੂੰ ਅੱਗੇ ਵਧਾਵਾਂਗੇ। ਧੰਨਵਾਦ।